ਆ ਸਤਵਿੰਦਰ ਬੁੱਗਾ ਦੇ ਭਰਾ ਵੱਲੋਂ ਜਾਂ ਪਰਿਵਾਰ ਦੇ ਵੱਲੋਂ ਜੋ ਕੁਝ ਹੋਇਆ ਸਾਰੇ ਜਾਣਦੇ ਹੁਣ ਤੱਕ। ਕਸੂਰ ਕਿਸ ਦਾ ਸੀ, ਗਲਤੀ ਕਿਹਦੀ ਸੀ?
ਦੇਖੋ, ਗੱਲ ਇਹ ਹੈ ਵੀ ਜੇ ਇਹੀ ਘਟਨਾ ਨਾ ਮੌਜੂਦਾ ਸਰਕਾਰ ਦੀ ਪਾਰਟੀ ਦੇ ਕਿਸੇ ਬੰਦੇ ਨਾਲ ਵਾਪਰੀ ਹੁੰਦੀ ਤਾਂ ਹੁਣ ਨੂੰ ਪਰਚਾ ਦਰਜ ਵੀ ਹੋ ਜਾਣਾ ਸੀ ਤੇ ਚੱਕ ਕੇ ਬੰਦੇ ਜੇਲ੍ਹ ਦੇ ਅੰਦਰ ਸਿੱਟੇ ਹੋਣੇ ਸੀ। ਤੇ ਉਹਨਾਂ ਦੀ ਧਰਮ ਪਤਨੀ ਆ ਜਾਂਦੀ ਹੈ ਤੇ ਉਹਨੂੰ ਧੱਕੇ ਮਾਰੇ ਜਾਂਦੇ ਨੇ, ਪਿੱਛੇ ਡਿੱਗਣ ਨਾਲ ਉਹਦੀ ਮੌਤ ਹੋ ਜਾਂਦੀ ਹੈ। ਕੀ ਹੈ ਵੀ ਇੱਥੇ ਜਿਹੜਾ ਕਲਾਕਾਰ ਆ, ਕਿਉਂਕਿ ਮੁੱਖ ਮੰਤਰੀ ਵੀ ਕਲਾਕਾਰ ਆ, ਉਹ ਕਲਾਕਾਰ ਕਲਾਕਾਰ ਦੀ ਆੜੀ ਆ, ਸਿੱਧੇ ਰੂਪ ਦੇ ਵਿੱਚ ਮੁੱਖ ਮੰਤਰੀ ਮਦਦ ਕਰ ਰਿਹਾ। ਮ੍ਰਿਤਕ ਦੇਹ ਅੰਦਰ ਪਈ ਹੈ ਤੇ ਉਹਦਾ ਪਤੀ ਦਵਿੰਦਰ ਸਿੰਘ ਮੌਕੇ ਦਾ ਗਵਾਹ ਹੈ ਕਿ ਮੇਰੇ ਸਾਹਮਣੇ ਧੱਕੇ ਮਾਰੇ ਨੇ ਤੇ ਪਿੱਛੇ ਨੂੰ ਡਿੱਗਣ ਨਾਲ ਮੇਰੀ ਪਤਨੀ ਦੀ ਮੌਤ ਹੋਈ ਹੈ। ਹੁਣ ਨੂੰ DDR ਦਰਜ ਕਰਕੇ ਪਰਚਾ ਦਰਜ ਹੋਣਾ ਚਾਹੀਦਾ ਸੀ। ਜਿਹੜਾ satwinder bugga ਉਹ ਕਹਿੰਦਾ ਵੀ ਅਟੈਕ ਨਾਲ ਮੌਤ ਹੋਈ ਹੈ। ਵੀਡੀਓ ਵਿੱਚ ਤਾਂ satwinder bugga ਸਰੇਆਮ ਡੰਡੇ ਚੱਕੀ ਫਿਰ ਰਿਹਾ। ਧਰਮ ਪਤਨੀ ਨੂੰ ਕਿਹੜਾ ਛੱਡਿਆ ਹੋਊਗਾ, ਉਹਦੇ ਵੀ ਤਾਂ ਮਾਰੇ ਹੋਊਗਾ। ਜਦੋਂ ਸਰਕਾਰ ਇੱਕ ਪੱਖ ਪੂਰ ਕੇ ਪਰਿਵਾਰਕ ਝਗੜੇ ਨੂੰ ਹੋਰ ਰੰਗ ਦੇ ਦੇਵੇ ਤਾਂ ਫਿਰ ਕਤਲ ਹੋ ਜਿਆ ਕਰਦੇ ਨੇ। ਇਹ ਕਤਲ ਇੱਕ ਤਰ੍ਹਾਂ ਦਾ ਸਤਵਿੰਦਰ ਬੁੱਗੇ ਦੇ ਨਾਲ ਨਾਲ ਸਰਕਾਰ ਨੇ ਵੀ ਕੀਤਾ ਕਿ ਜਦ ਤੱਕ FIR ਦਰਜ ਨਹੀਂ ਹੁੰਦੀ, ਜਦ ਤੱਕ ਇਸ ਖੇੜੇ ਦੇ ਹਸਪਤਾਲ ਤੋਂ ਮ੍ਰਿਤਕ ਦੇਹ ਨੂੰ ਲੈ ਕੇ ਨਹੀਂ ਜਾਇਆ ਜਾਊਗਾ, ਪੋਸਟਮਾਰਟਮ ਨਹੀਂ ਕਰਾਇਆ ਜਾਊਗਾ। Bhagwant Mann ਨੂੰ ਵੀ ਚਾਹੀਦਾ ਕਿ ਉਹ ਇਨਸਾਨੀਅਤ ਦੇਖੇ, ਐਵੇਂ ਕਲਾਕਾਰ ਕਲਾਕਾਰੀ ਆਪਣੀ ਜਿਹੜੀ ਆੜੀ ਆ ਮਿੱਤਰਤਾ ਉਹ ਪੁਗਾਉਣੀ ਛੱਡੇ।
ਕਦੋਂ ਲੱਗਿਆ ਕਿ ਇਸ ਦੇ ਵਿੱਚ ਦਖਲਅੰਦਾਜ਼ੀ ਸਰਕਾਰੀ ਹੈ, ਇਸ ਕਰਕੇ ਕੰਮ ਅੱਗੇ ਨਹੀਂ ਚੱਲ ਰਿਹਾ?
ਲੱਗਣ ਵਾਲੀ ਕੀ ਗੱਲ ਆ, ਤੁਸੀਂ ਉਹਦੀਆਂ ਵੀਡੀਓ ਕੱਢ ਕੇ ਦੇਖ ਲਓ, ਸਾਲ ਤੋਂ ਸਾਲ ਤੋਂ ਪਿੱਟ ਪਿੱਟ ਕਹੀ ਜਾਂਦਾ ਦਵਿੰਦਰ ਸਿੰਘ। ਚਲੋ ਰੋਜ਼ ਤਾਂ ਉਹ ਪਿੱਟਦਾ ਵੀ ਮੈਨੂੰ ਸੁਣਦੇ, ਜੇ ਕਹਿੰਦਾ ਮੈਂ ਗਾਲ ਵੀ ਕੱਢਤੀ ਤਾਂ ਤਿੰਨ ਤਿੰਨ ਜਿਪਸੀਆਂ ਮੈਨੂੰ ਚੱਕਣ ਆ ਜਾਂਦੀਆਂ ਨੇ। ਇਹ ਪਹਿਲੀ ਵਾਰ ਦੇਖ ਰਹੇ ਵੀ ਇਹ ਕਹਿੰਦੇ ਜੀ ਪਹਿਲਾਂ ਪੋਸਟਮਾਰਟਮ ਕਰਕੇ ਤੁਸੀਂ ਸੰਸਕਾਰ ਕਰੋ, ਅਸੀਂ ਬਾਅਦ ਚੋਂ ਜਾਂਚ ਕਰਾਂਗੇ। ਬਾਅਦ ਚੋਂ ਕੀ ਹੋਣਾ?
ਇਸ ਵਕਤ ਅਸੀਂ ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਇੱਕ ਬਹੁਤ ਚਰਚਿਤ ਮਾਮਲਾ ਬਣ ਗਿਆ, ਜਿਸ ਦੇ ਉੱਤੇ ਪਰਿਵਾਰ ਅੜਿਆ, ਆਪਣੀ ਸ਼ਰਤ ਰੱਖੀ ਹੈ ਕਿ ਜਦੋਂ ਤੱਕ ਕਾਰਵਾਈ ਨਹੀਂ ਕਾਨੂੰਨੀ ਤੌਰ ਦੇ ਉੱਤੇ ਪੁਲਿਸ ਕਰਦੀ, ਉਦੋਂ ਤੱਕ ਅਸੀਂ ਮ੍ਰਿਤਕ ਦੇਹ ਨੂੰ ਕਿਸੇ ਇਸ ਥਾਂ ਤੋਂ ਅੱਗੇ ਥਾਂ ਤੇ ਨਹੀਂ ਲੈ ਕੇ ਜਾਵਾਂਗੇ।
ਤੁਸੀਂ ਆ ਜਾਓ
ਇਸ ਵਕਤ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਮੇਰੇ ਨਾਲ sarabjit singh jhinjer, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਵੀ ਇਸ ਧਰਨੇ ਦੇ ਵਿੱਚ ਮੌਜੂਦ ਨੇ, ਉਹ ਕੀ ਕਹਿਣਾ ਚਾਹੁੰਦੇ ਨੇ। ਝਿੰਜਰ ਸਾਹਿਬ, ਸਤਵਿੰਦਰ ਬੁੱਗਾ ਦੇ ਭਰਾ ਵੱਲੋਂ ਜਾਂ ਪਰਿਵਾਰ ਦੇ ਵੱਲੋਂ ਜੋ ਕੁਝ ਹੋਇਆ ਸਾਰੇ ਜਾਣਦੇ ਹੁਣ ਤੱਕ। ਥੋੜਾ ਪਹਿਲਾਂ ਘਟਨਾਕ੍ਰਮ ਦੇ ਬਾਰੇ ਤੁਸੀਂ ਦੱਸੋ, ਖਾਸ ਕਰਕੇ ਬਹੁਤ ਸਾਰੇ ਲੋਕ ਕੰਫਿਊਜ਼ਨ ਦੇ ਵਿੱਚ ਹੈ ਕਿ ਕਸੂਰ ਕਿਸ ਦਾ ਸੀ, ਗਲਤੀ ਕਿਹਦੀ ਸੀ?
ਦੇਖੋ, ਗੱਲ ਇਹ ਹੈ ਵੀ ਜੇ ਇਹੀ ਘਟਨਾ ਨਾ ਮੌਜੂਦਾ ਸਰਕਾਰ ਦੀ ਪਾਰਟੀ ਦੇ ਕਿਸੇ ਬੰਦੇ ਨਾਲ ਵਾਪਰੀ ਹੁੰਦੀ ਤਾਂ ਹੁਣ ਨੂੰ ਪਰਚਾ ਦਰਜ ਵੀ ਹੋ ਜਾਣਾ ਸੀ ਤੇ ਚੱਕ ਕੇ ਬੰਦੇ ਜੇਲ੍ਹ ਦੇ ਅੰਦਰ ਸਿੱਟੇ ਹੋਣੇ ਸੀ। ਸੇਮ ਜੇ ਇਹੀ ਜਿਹੜੀ ਘਟਨਾ ਹੋਈ ਆ ਕੱਲ, ਇਹ ਮੰਦਭਾਗੀ ਘਟਨਾ ਹੋਈ ਆ ਵੀ ਲੜਾਈ ਹੁੰਦੀ ਆ ਉੱਥੇ, ਚਲੋ ਪਰਿਵਾਰਕ ਝਗੜਾ ਸੀਗਾ। satwinder bugga ਜਿਹੜਾ ਗਾਇਕ ਆ ਤੇ ਉਹਦਾ ਭਰਾ ਦਵਿੰਦਰ ਸਿੰਘ, ਉਹਦਾ ਆਪਸ 'ਚ ਝਗੜਾ ਹੁੰਦਾ ਤੇ ਝਗੜੇ ਜਦੋਂ ਦਵਿੰਦਰ ਸਿੰਘ ਦੇ ਦੱਸਣ ਦੇ ਮੁਤਾਬਕ ਵੀ ਸਾਡਾ ਜਦੋਂ ਝਗੜਾ ਹੋ ਰਿਹਾ ਸੀ ਤਾਂ ਉੱਥੇ ਉਹਨਾਂ ਦੀ ਧਰਮ ਪਤਨੀ ਆ ਜਾਂਦੀ ਹੈ ਤੇ ਉਹਨੂੰ ਧੱਕੇ ਮਾਰੇ ਜਾਂਦੇ ਨੇ, ਪਿੱਛੇ ਡਿੱਗਣ ਨਾਲ ਉਹਦੀ ਮੌਤ ਹੋ ਜਾਂਦੀ ਹੈ।
ਜੀ। ਜੀ।
ਤੇ ਜੇ ਕਿਤੇ ਇਹੀ ਘਟਨਾ ਇਦਾਂ ਦੀ ਉਹ ਘਟਨਾ ਹੁਣ ਨੂੰ ਕਿਸੇ ਰੂਲਿੰਗ ਪਾਰਟੀ ਦੇ ਕਿਸੇ ਵੀ ਬੰਦੇ ਨਾਲ ਹੋ ਜਾਂਦੀ, ਮੰਦਭਾਗੀ ਘਟਨਾ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨਾਲ ਵੀ ਵਾਪਰੇ।
ਜੀ,
ਜੇ ਕਿਤੇ ਰੂਲਿੰਗ ਪਾਰਟੀ ਦੇ ਕਿਸੇ ਬੰਦੇ ਨਾਲ ਇਹ ਘਟਨਾ ਵਾਪਰ ਜਾਂਦੀ ਤਾਂ ਹੁਣ ਨੂੰ ਪਰਚਾ ਦਰਜ ਕਰਕੇ ਉਹ ਬੰਦਿਆਂ ਨੂੰ ਚੱਕ ਕੇ ਹਵਾਲਾਤ ਦੇ ਪਿੱਛੇ ਸਿੱਟਿਆ ਹੁੰਦਾ।
ਤੁਹਾਨੂੰ
ਸਾਰਾ ਟੱਬਰ, ਮੈਂ ਕਹਿੰਦਾ ਵੀ ਬੱਚਾ ਬੱਚਾ ਵੀ ਚੱਕ ਲੈਂਦੀ ਆ ਫਿਰ ਪੁਲਿਸ ਜਦੇ। ਪਰ ਇੱਥੇ ਗੱਲ ਕੀ ਹੈ ਵੀ ਇੱਥੇ ਜਿਹੜਾ ਕਲਾਕਾਰ ਹੈ, ਕਿਉਂਕਿ ਮੁੱਖ ਮੰਤਰੀ ਵੀ ਕਲਾਕਾਰ ਹੈ, ਤਾਂ ਕਲਾਕਾਰ ਕਲਾਕਾਰ ਦੀ ਆੜੀ ਆ, ਸਿੱਧੇ ਰੂਪ ਦੇ ਵਿੱਚ ਮੁੱਖ ਮੰਤਰੀ ਮਦਦ ਕਰ ਰਿਹਾ।
ਠੀਕ ਹੈ ਜੀ, ਜਦੋਂ ਸਿੱਧੇ ਰੂਪ ਦੇ ਵਿੱਚ ਮੁੱਖ ਮੰਤਰੀ ਇੱਕ ਕਲਾਕਾਰ ਦੀ ਮਦਦ ਕਰ ਰਿਹਾ ਤਾਂ ਕੋਈ ਹੁਣ ਇਹ ਦੱਸੋ ਗੱਲ ਵੀ ਜਦੋਂ ਮੌਕੇ ਦਾ ਗਵਾਹ ਜਿਹੜੀ ਮ੍ਰਿਤਕ ਦੇਹ ਅੰਦਰ ਪਈ ਹੈ ਤੇ ਉਹਦਾ ਪਤੀ ਦਵਿੰਦਰ ਸਿੰਘ ਮੌਕੇ ਦਾ ਗਵਾਹ ਹੈ ਕਿ ਮੇਰੇ ਸਾਹਮਣੇ ਧੱਕੇ ਮਾਰੇ ਨੇ ਤੇ ਪਿੱਛੇ ਨੂੰ ਡਿੱਗਣ ਨਾਲ ਮੇਰੀ ਪਤਨੀ ਦੀ ਮੌਤ ਹੋਈ ਆ।
ਜੀ ਹੂੰ
ਹੁਣ ਉਹ DDR ਦਰਜ ਕਰਕੇ ਪਰਚਾ ਦਰਜ ਹੋਣਾ ਚਾਹੀਦਾ ਸੀ।
ਜੀ।
ਪੋਸਟਮਾਰਟਮ ਹੋ ਕੇ ਜਿਹੜੀ ਕੋਈ ਮਤਲਬ ਪੋਸਟਮਾਰਟਮ ਬਾਅਦ ਪਤਾ ਲੱਗ ਜਾਂਦਾ ਵੀ ਜੇ ਜਿਹੜਾ satwinder bugga ਉਹ ਕਹਿੰਦਾ ਵੀ ਅਟੈਕ ਨਾਲ ਮੌਤ ਹੋਈ ਆ, ਚਲੋ ਉਹ ਬਾਅਦ ਚ ਜਾਂਚ ਚੋਂ ਪਤਾ ਲੱਗ ਜਾਂਦਾ ਦੂਜਾ ਨੰਬਰ।
ਹੂੰ
ਅਸੀਂ ਤਾਂ ਇਹ ਵੀ ਕਹਿੰਦੇ ਹਾਂ ਪੁਲਿਸ ਨੂੰ ਕਿ ਇਹ ਜਾਂਚ ਦਾ ਵਿਸ਼ਾ ਹੈ, ਇਹ ਤਾਂ ਬਾਅਦ ਦੀ ਗੱਲ ਹੈ ਕਿ ਵੱਟੇ ਨਾਲ ਹੋਈ ਆ, ਡੰਡੇ ਨਾਲ ਹੋਈ ਆ, ਅਟੈਕ ਨਾਲ ਹੋਈ ਆ, ਇਹ ਤਾਂ ਪੋਸਟਮਾਰਟਮ ਪਤਾ ਲੱਗੂਗਾ।
ਹੂੰ ਹੂੰ
ਪਰ ਗੱਲ ਇਹ ਹੈ ਵੀ ਜਿਹੜੀ ਵੀਡੀਓ ਦਿਖ ਰਹੀ ਹੈ, ਵੀਡੀਓ ਵੀ ਤਾਂ satwinder bugga ਸਰੇਆਮ ਡੰਡੇ ਚੱਕੀ ਫਿਰ ਰਿਹਾ।
ਹੂੰ
ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਆ, ਇਹ ਦਵਿੰਦਰ ਸਿੰਘ ਆਵਾਜ਼ਾਂ ਮਾਰਦਾ, ਜਿਹਨੂੰ ਸ਼ਾਰਟ ਨੇਮ ਭੋਲਾ ਕਹਿੰਦੇ ਆ, ਕਿ ਆਹ ਮੇਰਾ ਭਰਾ ਹੈਗਾ, ਉਹ ਡੰਡੇ ਚੱਕਦਾ ਤੇ ਮਾਰ ਰਿਹਾ, ਉਹਦੇ ਮਾਰ ਰਿਹਾ, ਉਹਦੀ ਧਰਮ ਪਤਨੀ ਨੂੰ ਕਿਹੜਾ ਛੱਡਿਆ ਹੋਊਗਾ, ਉਹਦੇ ਵੀ ਤਾਂ ਮਾਰਿਆ ਹੋਊਗਾ ਜਦੋਂ ਲਾਈਵ ਮਾਰ ਰਿਹਾ।
ਹੂੰ ਜੀ ਜੀ, ਤੁਸੀਂ ਤਾਂ ਇੱਥੇ ਨੇੜੇ ਰਹਿੰਦੇ ਹੋ, ਇਸ ਇਲਾਕੇ ਦੇ ਹੋ, ਇਹ ਕਾਫੀ ਝਗੜਾ ਪੁਰਾਣਾ ਮੰਨਿਆ ਜਾਂਦਾ ਹੈ, ਕਿੱਥੇ ਜੇ ਕਰਕੇ ਸੀ ਕਿ ਨਿਬੜ ਹੀ ਨਹੀਂ ਰਹੀ ਸੀ ਗੱਲ?
ਝਗੜਾ ਇਹੀ ਹੈ ਜਦੋਂ ਸਰਕਾਰਾਂ ਪਰਿਵਾਰਾਂ ਦੇ ਵਿੱਚ ਦਖਲਅੰਦਾਜ਼ੀ ਦੇਣ ਲੱਗ ਜਾਣ, ਜਿੱਦਾਂ ਪਰਿਵਾਰ ਆਪਸ 'ਚ ਬੈਠ ਕੇ ਨਿਬੇੜ ਲਵੇ ਗੱਲ ਠੀਕ ਆ, ਪਰ ਜਦੋਂ ਸਰਕਾਰ ਇੱਕ ਪੱਖ ਪੂਰ ਕੇ ਪਰਿਵਾਰਕ ਝਗੜੇ ਨੂੰ ਹੋਰ ਰੰਗ ਦੇ ਦੇਵੇ ਤਾਂ ਫਿਰ ਕਤਲ ਹੋ ਜਿਆ ਕਰਦੇ ਨੇ।
ਹੂੰ ਹੂੰ ਹੂੰ
ਫਿਰ ਇਹ ਮੈਂ ਇਹ ਕਹਾਂਗਾ ਕਿ ਇਹ ਕਤਲ ਇੱਕ ਤਰ੍ਹਾਂ ਦਾ ਸਤਵਿੰਦਰ ਬੁੱਗੇ ਦੇ ਨਾਲ ਨਾਲ ਸਰਕਾਰ ਨੇ ਵੀ ਕੀਤਾ, ਕਿਉਂਕਿ ਜੇ ਪ੍ਰਸ਼ਾਸਨ ਸੁਣਵਾਈ ਕਰਦਾ, ਉਹਨਾਂ ਦੀ ਸੁਣਵਾਈ ਹੁੰਦੀ, ਤਰੀਕੇ ਨਾਲ ਪੈਰਵਾਈ ਕਰਦੇ, ਪਹਿਲਾਂ ਗੱਲਾਂ ਬਾਤਾਂ ਸੁਣਦੇ, ਤਾਂ ਇੱਥੋਂ ਤੱਕ ਨੌਬਤ ਨਾ ਆਉਂਦੀ।
ਜਦੋਂ
ਹੁਣ ਇੱਕ ਜੀਅ ਚਲਿਆ ਗਿਆ ਪਰਿਵਾਰ ਦਾ ਤੇ ਉਲਟਾ ਹੁਣ ਮਤਲਬ ਪ੍ਰਸ਼ਾਸਨ ਕੋਈ ਉਹਦੀ ਮਤਲਬ ਪੈਰਵਾਈ ਵੀ ਨਹੀਂ ਕਰ ਰਿਹਾ।
ਹੂੰ ਹੂੰ
ਤੇ ਮੈਂ ਇੱਥੇ ਮਤਲਬ ਕਿੰਨੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਲਾਕੇ ਦੇ ਜਿਹੜੇ ਲੋਕ ਨੇ ਉਰੇ ਸਵੇਰ ਦੇ ਕੋਈ ਆ ਰਹੇ ਨੇ, ਜਾ ਰਹੇ ਨੇ, ਠੀਕ ਹੈ ਜੀ, ਸਾਰੇ ਉਰੇ ਮੋਹਤਬਰ ਬੰਦੇ ਸਾਰੇ ਦਰੀਆਂ ਵਿਛਾਈ ਤੇ ਧਰਨਾ ਲਾਈ ਬੈਠੇ ਨੇ ਰਾਤ ਦੇ, ਪਰ ਸਰਕਾਰ ਦੇ ਜੂੰ ਨਹੀਂ ਸਰਕ ਰਹੀ। ਹੁਣ ਤੱਕ ਬਿਆਨ ਦਰਜ ਕਰ ਰਹੇ ਨੇ, ਕੋਈ FIR ਦਰਜ ਕਰਨ ਬਾਰੇ ਨਹੀਂ।
ਹੂੰ
ਪਰ ਪਰਿਵਾਰ ਦਾ ਕਲੀਅਰ ਕਹਿਣਾ ਕਿ ਜਦ ਤੱਕ FIR ਦਰਜ ਨਹੀਂ ਹੁੰਦੀ, ਜਦ ਤੱਕ ਇਸ ਖੇੜੇ ਦੇ ਹਸਪਤਾਲ ਤੋਂ ਮ੍ਰਿਤਕ ਦੇਹ ਨੂੰ ਲੈ ਕੇ ਨਹੀਂ ਜਾਇਆ ਜਾਊਗਾ, ਪੋਸਟਮਾਰਟਮ ਨਹੀਂ ਕਰਾਇਆ ਜਾਊਗਾ। ਸ਼ਹੀਦੀ ਸਭਾ ਚੱਲ ਰਹੀ ਆ, ਸ਼ਹੀਦਾਂ ਦੇ ਦਿਨ ਨੇ, ਜ਼ਿਲ੍ਹਾ ਫਤਿਹਗੜ੍ਹ ਆ, ਲੱਖਾਂ ਦੀ ਸੰਗਤ ਕਿੰਨੇ ਦਿਨਾਂ ਤੋਂ ਇੱਥੇ ਪਹੁੰਚੀ ਹੋਈ ਆ, ਪਰ ਸਾਰਾ ਇਲਾਕਾ ਸਾਰਾ ਮਤਲਬ ਸੇ ਇੱਥੇ ਬੈਠਾ ਇਨਸਾਫ ਲਈ।
ਹੂੰ ਜੀ
ਸੋ ਇਹ bhagwant mann ਨੂੰ ਵੀ ਚਾਹੀਦਾ ਕਿ ਉਹ ਇਨਸਾਨੀਅਤ ਦੇਖੇ, ਐਵੇਂ ਕਲਾਕਾਰ ਕਲਾਕਾਰੀ ਆਪਣੀ ਜਿਹੜੀ ਆੜੀ ਆ ਮਿੱਤਰਤਾ ਉਹ ਪਕਾਉਣੀ ਛੱਡੇ, ਇਨਸਾਫ ਦੇਵੇ, ਇੱਕ ਪਰਿਵਾਰ ਦਾ ਜੀ ਗਿਆ।
ਹੂੰ ਹੂੰ ਤੁਹਾਨੂੰ ਪਹਿਲੀ ਵਾਰੀ ਕਦੋਂ ਲੱਗਿਆ ਕਿ ਇਸ ਦੇ ਵਿੱਚ ਦਖਲਅੰਦਾਜ਼ੀ ਸਰਕਾਰੀ ਹੈ, ਇਸ ਕਰਕੇ ਕੰਮ ਅੱਗੇ ਨਹੀਂ ਚੱਲ ਰਿਹਾ?
ਲੱਗਣ ਵਾਲੀ ਕੀ ਗੱਲ ਆ, ਤੁਸੀਂ ਉਹਦੀਆਂ ਵੀਡੀਓ ਕੱਢ ਕੇ ਦੇਖ ਲਓ, ਸਾਲ ਤੋਂ ਸਾਲ ਤੋਂ ਪਿੱਟ ਪਿੱਟ ਕਹੀ ਜਾਂਦਾ ਹੈ ਦਵਿੰਦਰ ਸਿੰਘ।
ਹੂੰ ਹਾਂ
ਇੱਕ ਸਾਲ ਦੀਆਂ ਵੀਡੀਓ ਕੱਢ ਕੇ ਦੇਖ ਲਓ, ਰੋਜ਼ ਤਾਂ ਉਹ ਪਿੱਟਦਾ ਵੀ ਮੈਨੂੰ ਸੁਣਦੇ।
ਹਾਂ
ਜੇ ਕਹਿੰਦਾ ਮੈਂ ਗਾਲ ਵੀ ਕੱਢਤੀ ਤਾਂ ਤਿੰਨ ਤਿੰਨ ਜਿਪਸੀਆਂ ਮੈਨੂੰ ਚੱਕਣ ਆ ਜਾਂਦੀਆਂ ਨੇ।
ਹਾਂ
ਦਵਿੰਦਰ ਸਿੰਘ ਦਾ ਕਹਿਣਾ ਹੈ, ਲਾਈਵ ਵੀਡੀਓ ਪਈਆਂ ਨੇ ਵੀ ਜੇ ਮੈਂ ਕੋਈ ਮਾੜਾ ਮੋਟੇ ਕੀ ਜਾ ਕੇ ਗਾਲ ਵੀ ਕੱਢਦਾ ਨਾ ਕਿਸੇ ਗੱਲ ਦੀ, ਤਾਂ ਤਿੰਨ ਤਿੰਨ ਜਿਪਸੀਆਂ ਜਿਵੇਂ ਮੈਂ ਅੱਤਵਾਦੀ ਉਹਨਾਂ ਚੱਕਣ ਆ ਜਾਂਦੀਆਂ ਨੇ।
ਜੀ।
ਤੇ ਉਹਦੀ ਅਗਲੇ ਦੀ ਧਰਮ ਪਤਨੀ ਮਤਲਬ ਝਗੜੇ ਦੇ ਵਿੱਚ ਡੈਥ ਹੋ ਜਾਂਦੀ ਆ।
ਹੂੰ
ਉਹਦੇ ਬਾਵਜੂਦ ਅੱਜ ਸਾਰੇ ਐਂ ਖੜੇ ਆ ਰਾਤ ਦੇ ਉਰੇ, ਕੋਈ ਹੁਣ ਤੱਕ ਕੋਈ ਕਾਰਵਾਈ ਨਹੀਂ, ਕੋਈ ਪਰਚਾ ਦਰਜ ਨਹੀਂ। ਸੋ ਇਹ ਸਾਰਾ ਇਲਾਕਾ ਖੜਾ ਹੈ। ਜੇ ਪ੍ਰਸ਼ਾਸਨ ਨਹੀਂ ਸੁਣੂਗਾ ਤਾਂ ਫਿਰ ਸੰਘਰਸ਼ ਦਾ ਰਸਤਾ ਤਾਂ ਹੈ ਹੀ ਹੈ ਫਿਰ।
ਇਸ ਦੌਰਾਨ ਰਾਤ ਤੋਂ ਲੈ ਕੇ ਹੁਣ ਤੱਕ ਤੁਹਾਡੀ ਵੀ ਕਈ ਵਾਰਾਂ ਪੁਲਿਸ ਨਾਲ ਜਾਂ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੋਣੀ ਹੈ, ਉਹ ਕਿੱਥੇ ਕਹਿੰਦੇ ਆ ਕਿ ਕਾਨੂੰਨੀ ਅੜਚਨ ਕਿੱਥੇ ਆਈ ਖੜੀ ਹੈ?
ਉਹ ਤਾਂ ਕਹਿੰਦੇ ਜੀ ਪੋਸਟਮਾਰਟਮ ਕਰਾ ਲਓ ਜੀ, ਬਾਅਦ ਚੋਂ ਅਸੀਂ ਜਾਂਚ ਕਰਾਂਗੇ ਬਾਅਦ ਚੋਂ। ਇਹ ਕਦੇ ਵੀ ਨਹੀਂ ਹੁੰਦਾ। ਜਦੋਂ ਗਵਾਹ ਕੋਲ ਹੋਏ, ਪਹਿਲਾਂ ਤਾਂ ਇਹੀ ਤਰੀਕਾ ਹੁੰਦਾ ਕਿ ਜਦੋਂ ਪਰਿਵਾਰਕ ਮੈਂਬਰ ਕਹਿਣ ਕਿ ਇਸ ਬੰਦੇ ਨੇ ਸਾਡੇ ਪਰਿਵਾਰ ਦੇ ਜੀਅ ਦੀ ਹੱਤਿਆ ਕੀਤੀ ਆ, ਉਹ ਇਹ ਕਾਨੂੰਨ ਇਹੀ ਕਹਿੰਦਾ ਕਿ ਉਹਦੀ ਬਿਆਨ ਲਿਖ ਕੇ DDR ਦਰਜ ਕਰਕੇ FIR ਦਰਜ ਕੀਤੀ ਜਾ, ਬਾਅਦ ਚੋਂ ਜਾਂਚ ਹੁੰਦੀ ਰਹੂਗੀ। ਕਾਨੂੰਨ ਤਾਂ ਇਹ ਕਹਿੰਦਾ। ਇਹ ਪਹਿਲੀ ਵਾਰ ਦੇਖ ਰਹੇ ਵੀ ਇਹ ਕਹਿੰਦੇ ਜੀ ਪਹਿਲਾਂ ਪੋਸਟਮਾਰਟਮ ਕਰਕੇ ਤੁਸੀਂ ਸੰਸਕਾਰ ਕਰੋ, ਅਸੀਂ ਬਾਅਦ ਚੋਂ ਜਾਂਚ ਕਰਾਂਗੇ। ਬਾਅਦ ਚੋਂ ਕੀ ਹੋਣਾ? ਜਦੋਂ ਹੁਣ ਨਹੀਂ ਇਹ ਕੁਝ ਕਰ ਰਹੇ, ਬਾਅਦ ਚੋਂ ਕੀ ਹੋਣਾ? ਸੋ
ਇਲਾਕੇ ਦੇ ਲੋਕ ਕੀ ਕਹਿੰਦੇ ਆ ਕਿ ਜਦੋਂ ਤੱਕ ਗੱਲ ਪਰਿਵਾਰ ਦੀ ਨਹੀਂ ਮੰਨੀ ਜਾਂਦੀ, ਧਰਨਾ ਕੰਟੀਨਿਊ ਇਸੀ ਜਗ੍ਹਾ ਤੇ ਜਾਰੀ ਰਹੇਗਾ?
ਆ ਤੁਸੀਂ ਨਿਗਾਹ ਮਾਰੋ, ਮਰਾ ਦਿਓ ਕੈਮਰੇ ਦੀ, ਆ ਸਾਰਾ ਇਲਾਕਾ ਤਾਂ ਖੜਾ, ਸਾਰਾ ਮੋਹਤਬਰ ਬੰਦੇ ਖੜੇ, ਸਾਰਾ ਇਲਾਕਾ ਇਹੀ ਮੰਗ ਕਰ ਰਿਹਾ ਨਾ ਕਿ ਜੇ ਇਨਸਾਫ ਨਹੀਂ ਮਿਲੂਗਾ ਤਾਂ ਸੰਘਰਸ਼ ਜਾਰੀ ਰਹੂਗਾ।
ਜੀ, ਉਹ ਸੰਘਰਸ਼ ਦਾ ਜਿਹੜਾ ਸਥਾਨ ਇਹੀ ਰਹਿਣ ਵਾਲਾ ਜਾਂ ਕੋਈ ਲੀਕ ਹੈ ਕਿ ਇਸ ਤੋਂ ਬਾਅਦ ਅੱਗੇ ਤਿੱਖਾ ਵੀ ਸੰਘਰਸ਼ ਹੋ ਸਕਦਾ?
ਦੇਖੋ, ਤਿੱਖਾ ਵੀ ਕਰ ਸਕਦੇ ਆ ਸੰਘਰਸ਼, ਪਰ ਫਿਰ ਵੀ ਸਾਰੇ ਮੋਹਤਬਰ ਮਤਲਬ ਜ਼ਿੰਮੇਵਾਰ ਸ਼ਖਸੀਅਤਾਂ ਇੱਥੇ ਆਈਆਂ ਹੋਈਆਂ ਨੇ, ਕਿਉਂਕਿ ਸ਼ਹੀਦੀ ਸਭਾ ਚੱਲ ਰਹੀ ਹੈ, ਲੱਖਾਂ ਦੀ ਤਾਦਾਦ 'ਚ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਸੰਗਤ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਆ ਰਹੀ ਹੈ। ਸਰਕਾਰ ਇਸ ਚੀਜ਼ ਦਾ ਨਜਾਇਜ਼ ਫਾਇਦਾ ਲੈ ਰਿਹਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਕਿਸਮ ਦਾ ਕੋਈ ਸਖਤ ਫੈਸਲਾ ਲਿਆ ਜਾਵੇ, ਕੋਈ ਇੱਥੋਂ ਉੱਠ ਕੇ ਅਸੀਂ ਬਾਹਰ ਕਿਸੇ ਸੜਕ ਵੱਲ ਨੂੰ ਜਾਈਏ, ਕਿਉਂਕਿ ਸਾਰਿਆਂ ਦੀ ਭਾਵਨਾ ਇਹ ਹੈ ਕਿ ਸੰਗਤ ਯਾਰ ਕਿੱਥੋਂ ਕਿੱਥੋਂ ਦੇਸ਼ ਚੋਂ ਵਿਦੇਸ਼ਾਂ ਤੋਂ ਚੱਲ ਕੇ ਆ ਰਹੀ ਆ, ਅਸੀਂ ਜਾ ਕੇ ਇੱਥੇ ਸੜਕ ਤੇ ਬਹਿ ਗਏ ਤਾਂ ਕਿੰਨੀ ਸੰਗਤ ਨੂੰ ਪਰੇਸ਼ਾਨੀ ਹੋਣੀ ਆ। ਇਹ ਪਰਿਵਾਰ ਤੇ ਇਲਾਕਾ ਬਿਲਕੁਲ ਨਹੀਂ ਚਾਹੁੰਦਾ, ਪਰ ਪ੍ਰਸ਼ਾਸਨ ਇਹੀ ਚਾਹੁੰਦਾ ਵੀ ਇਹ ਕਰੋ। ਪ੍ਰਸ਼ਾਸਨ ਦੀ ਹਰਕਤ ਇਹੀ ਆ, ਪ੍ਰਸ਼ਾਸਨ ਨਹੀਂ ਇਹ ਸਮਝਦਾਰੀ ਦਿਖਾ ਰਿਹਾ, ਪ੍ਰਸ਼ਾਸਨ ਨੂੰ ਤਾਂ ਇਹ ਨਜਾਇਜ਼ ਫਾਇਦਾ ਲੈ ਰਿਹਾ ਕਿ ਜੇ ਸਾਡੀ ਭਾਵਨਾ ਵੀ ਅਸੀਂ ਸੰਗਤ ਨੂੰ ਪਰੇਸ਼ਾਨੀ ਨਹੀਂ ਦੇਣੀ ਚਾਹੁੰਦੇ ਤਾਂ ਸਰਕਾਰ ਉਹਦਾ ਨਜਾਇਜ਼ ਫਾਇਦਾ ਨਾ ਲਵੇ। ਜੇ ਇਨਸਾਫ ਨਹੀਂ ਮਿਲੂਗਾ ਤਾਂ ਇਨਸਾਫ ਲਈ ਕਿਸੇ ਹੱਦ ਤੱਕ ਵੀ ਸੰਘਰਸ਼ ਜਾ ਸਕਦਾ।
ਜੀ, ਤਾਂ ਇਹ ਇਲਾਕਾ ਨਿਵਾਸੀ ਖੜੇ ਨੇ, ਸਤਵਿੰਦਰ ਬੁੱਗਾ ਸਾਰੇ ਜਾਣਦੇ ਨੇ, ਗਾਇਕ ਦੇ ਭਰਾ ਦੇ ਨਾਲ ਪਰਿਵਾਰ ਦੇ ਵਿੱਚ ਕੀ ਕੁਝ ਹੋਇਆ। ਝਗੜਾ ਭਾਵੇਂ ਘਰੇਲੂ ਸੀ ਪਰ ਵਾਧਾ ਵਾਧਾ ਇੱਥੋਂ ਤੱਕ ਪੁੱਜਿਆ ਕਿ ਇੱਕ ਪਰਿਵਾਰ ਦਾ ਜੀਅ ਵੀ ਚਲਾ ਗਿਆ। ਉਸ ਦਾ ਕਾਰਨ ਕੀ ਹੈ ਮੌਤ ਦਾ, ਇਹ ਪਤਾ ਲਵਾਉਣ ਦੇ ਲਈ ਪ੍ਰਸ਼ਾਸਨ ਦਾ ਕੰਮ ਹੈ ਜਾਂਚ ਕਰਨਾ, ਪਰ ਇਹਨਾਂ ਦਾ ਕਹਿਣਾ ਹੈ, ਦਾਅਵਾ ਇਹ ਹੈ ਪਰਿਵਾਰ ਦਾ ਵੀ ਤੇ ਇਲਾਕਾ ਨਿਵਾਸੀਆਂ ਦਾ ਵੀ ਕਿ ਜੇਕਰ FIR ਦਰਜ ਹੋਣ ਤੋਂ ਬਾਅਦ, ਪਰਚਾ ਦਰਜ ਹੋਣ ਤੋਂ ਬਾਅਦ ਕਾਰਵਾਈ ਅੱਗੇ ਤੁਰਦੀ ਹੈ, ਜਾਂਚ ਹੁੰਦੀ ਹੈ, ਫਿਰ ਤਾਂ ਠੀਕ ਹੈ। ਜੇਕਰ ਜਾਂਚ ਪਰਚੇ ਤੋਂ ਬਿਨਾਂ ਕਰਨ ਦੀ ਗੱਲ ਕਹੀ ਜਾ ਰਹੀ ਹੈ ਤਾਂ ਫਿਰ ਪਰਿਵਾਰ ਹਾਲੇ ਇਸ ਗੱਲ ਲਈ ਮੰਨਣ ਨੂੰ ਤਿਆਰ ਨਹੀਂ ਹੈ ਕਿ ਪੋਸਟਮਾਰਟਮ ਕਰਾਉਣ ਲਈ ਅਸੀਂ ਤਿਆਰ ਬੈਠੇ ਹਾਂ। ਪਹਿਲਾਂ ਇਹ ਹੈ ਕਿ ਪਰਚਾ ਦਰਜ ਹੋਵੇ, ਫਿਰ ਪੋਸਟਮਾਰਟਮ ਹੋਵੇ, ਫਿਰ ਪੋਸਟਮਾਰਟਮ ਦੀ ਰਿਪੋਰਟ ਕੀ ਕਹਿੰਦੀ ਹੈ ਉਸ ਦੇ ਆਧਾਰ ਦੇ ਉੱਤੇ ਧਾਰਾਵਾਂ ਜੋੜੀਆਂ ਵੀ ਜਾ ਸਕਦੀਆਂ ਨੇ ਤੇ ਘਟਾਈਆਂ ਵੀ ਜਾ ਸਕਦੀਆਂ ਨੇ। ਪਰ ਸਵਾਲ ਇੱਕੋ ਹੈ ਕਿ ਜਾਂਚ ਜੇਕਰ ਮੁਕੰਮਲ ਹੋਵੇਗੀ ਤਾਂ ਹੀ ਤੈਅ ਕੀਤਾ ਜਾ ਸਕਦਾ ਹੈ ਕਿ ਇਸ ਦੇ ਵਿੱਚ ਕਸੂਰ ਕਿਸ ਦਾ ਸੀ, ਕਸੂਰਵਾਰ ਕੌਣ ਹੈ, ਇਸ ਝਗੜੇ ਦੇ ਵਿੱਚ ਜਿਹੜਾ ਪਰਿਵਾਰਕ ਜੀ ਗਿਆ ਉਸ ਨੂੰ ਇਨਸਾਫ ਕਿਵੇਂ ਮਿਲ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ, ਪਰ ਇਹ ਪ੍ਰਸ਼ਾਸਨ ਦੇ ਉੱਤੇ ਸਾਰਾ ਕੁਝ ਤੈਅ ਕਰਦਾ ਹੈ ਕਿ ਗੱਲ ਨੂੰ ਕੁਝ ਘੰਟਿਆਂ ਦੇ ਵਿੱਚ ਨਿਬੇੜਨਾ ਹੈ ਜਾਂ ਫਿਰ ਕੁਝ ਦਿਨ ਪੈ ਸਕਦੇ ਨੇ। ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਪਰ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਜਿਹੜੇ, ਉਹਨਾਂ ਦਾ ਵੀ ਇਹ ਦਾਅਵਾ ਹੈ ਕਿ ਸਰਕਾਰ ਜੇਕਰ ਚਾਹਵੇ, ਪ੍ਰਸ਼ਾਸਨ ਚਾਹਵੇ ਤੇ ਇਸ ਮਸਲੇ ਨੂੰ ਛੇਤੀ ਹੱਲ ਕੀਤਾ ਜਾ ਸਕਦਾ ਹੈ। ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਜਦੋਂ ਇਸ ਬਾਰੇ ਕੋਈ ਨਵੀਂ ਅਪਡੇਟ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਤੱਕ ਪਹੁੰਚਾਈ ਜਾਵੇ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Sri Fatehgarh Sahib.